ਇੱਕ ਸਾਨੂੰ ਬਜ਼ੁਰਗ ਮਿਲੇ ਨੇ ਇੱਥੇ, ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ। ਇਹ ਬਜ਼ੁਰਗ ਜਿਹੜੇ ਨੇ, ਇਹਨਾਂ ਦੀ ਅੱਸੀ ਸਾਲ ਉਮਰ ਆ ਤੇ ਜਿਹੜੇ ਇਹ ਜ- ਜਨਮ ਤੋਂ ਹੀ ਇਹ ਹੈਂਡੀਕੈਪਟ ਨੇ। ਇਹਨਾਂ ਦੀਆਂ ਜਿਹੜੀਆਂ ਦੋਨੀ ਲੱਤਾਂ ਨੇ ਉਹ ਸੁੱਕੀਆਂ ਹੋਈਆਂ ਨੇ ਤੇ ਇਹ ਆਪਣਾ ਗੁਜ਼ਾਰਾ ਇਹ ਛੋਟੇ ਛੋਟੇ ਜਿਹੜੇ ਪੈਕਟ ਨੇ ਅ, ਪਕੌੜੀਆਂ ਦੇ, ਭੁਜੀਏ ਦੇ ਵੇ- ਵੇਚ ਕੇ ਕਰਦੇ ਨੇ। ਹੱਥ ਨਾਲ ਜਦੋਂ ਸਾਈਕਲ ਹੀ ਚਲਾ ਰਹੇ ਸੀ ਤਾਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਹ ਲੱਗ ਰਿਹਾ ਸੀ ਵੀ ਇਹਨਾਂ ਨੂੰ ਥਕੇਵਾ ਹੋ ਰਿਹਾ ਜਾਂ ਸਾਹ ਚੜ੍ਹਦਾ ਵਾ। ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚੋਂ, ਕਿਉਂ ਤੁਸੀਂ ਇੰਨੀ ਉਮਰ ਦੇ ਵਿੱਚ ਮੰਜੇ ਤੇ ਬੈਠ ਕੇ ਰੋਟੀ ਕਿਉਂ ਨਹੀਂ ਖਾ ਰਹੇ, ਘਰ ਦੇ ਵਿੱਚ ਕਿਉਂ ਨਹੀਂ ਰਹਿੰਦੇ ਤੁਸੀਂ, ਤੁਹਾਨੂੰ ਕਿਉਂ ਇਹ ਕੰਮ ਕਰਨਾ ਪੈ ਰਿਹਾ? ਤਾਂ ਜਦੋਂ ਬਾਪੂ ਜੀ ਨੇ ਆਪਣੀ ਹੱਡ ਬੀਤੀ ਦੱਸੀ ਤਾਂ ਸਾਡਾ ਜਿਹੜਾ ਹਿਰਦਾ ਉਹ ਵਲੂੰਧਰਿਆ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ। ਅ, ਜਿਵੇਂ ਕਿ ਅਸੀਂ ਆਪ ਸਭ ਨੂੰ ਜਿਵੇਂ ਅ, ਕਈ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਦਿਖਾਉਂਦੇ ਆ, ਜਿਵੇਂ ਕਿ ਇੱਕ ਪਿਛਲੇ ਦਿਨੀ ਅਸੀਂ ਵੀਡੀਓ ਪਾਈ ਸੀ ਇੱਕ ਭੈਣ ਨੂੰ ਜਿਹੜੀ ਉਹ ਹੈਂਡੀਕੈਪਟ ਸੀ, ਤਾਂ ਉਸ ਭੈਣ ਤੋਂ ਜਿਹੜੀ ਹੱਥ ਵਾਲੀ ਸਾਈਕਲ ਆ ਉਹ ਨਹੀਂ ਚੱਲਦੀ ਸੀ, ਉਹ ਪਿੰਡਾਂ ਦੇ ਵਿੱਚ ਧੁੱਫਾਂ ਵੇਚਦੀ ਸੀ। ਪਰ ਉਸ ਤਰ੍ਹਾਂ ਹੀ ਅੱਜ ਇੱਕ ਸਾਨੂੰ ਬਜ਼ੁਰਗ ਮਿਲੇ ਨੇ ਇੱਥੇ, ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ। ਇਹ ਬਜ਼ੁਰਗ ਜਿਹੜੇ ਨੇ, ਇਹਨਾਂ ਦੀ ਅੱਸੀ ਸਾਲ ਉਮਰ ਆ ਤੇ ਜਿਹੜੇ ਇਹ ਜ- ਜਨਮ ਤੋਂ ਹੀ ਇਹ ਹੈਂਡੀਕੈਪਟ ਨੇ। ਇਹਨਾਂ ਦੀਆਂ ਜਿਹੜੀਆਂ ਦੋਨੀ ਲੱਤਾਂ ਨੇ ਉਹ ਸੁੱਕੀਆਂ ਹੋਈਆਂ ਨੇ ਤੇ ਇਹ ਆਪਣਾ ਗੁਜ਼ਾਰਾ ਇਹ ਛੋਟੇ ਛੋਟੇ ਜਿਹੜੇ ਪੈਕਟ ਨੇ ਅ, ਪਕੌੜੀਆਂ ਦੇ, ਭੁਜੀਏ ਦੇ ਵੇ- ਵੇਚ ਕੇ ਕਰਦੇ ਨੇ। ਪਰ ਅਸੀਂ ਜਦੋਂ ਬਜ਼ੁਰਗ ਨੂੰ ਮਿਲੇ, ਅਸੀਂ ਦੇਖਿਆ ਵੀ ਬਜ਼ੁਰਗ ਦੀ ਉਮਰ ਬਹੁਤ ਜ਼ਿਆਦਾ ਵਾ। ਇਹ ਹੱਥ ਨਾਲ ਜਦੋਂ ਸਾਈਕਲ ਹੀ ਚਲਾ ਰਹੇ ਸੀ ਤਾਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਹ ਲੱਗ ਰਿਹਾ ਸੀ ਵੀ ਇਹਨਾਂ ਨੂੰ ਥਕੇਵਾ ਹੋ ਰਿਹਾ ਜਾਂ ਸਾਹ ਚੜ੍ਹਦਾ ਵਾ। ਪਰ ਜਦੋਂ ਅਸੀਂ ਇਸ ਬਜ਼ੁਰਗ ਦੇ ਕੋਲੇ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਵੀ ਬਾਪੂ ਜੀ, ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚੋਂ, ਕਿਉਂ ਤੁਸੀਂ ਇੰਨੀ ਉਮਰ ਦੇ ਵਿੱਚ ਮੰਜੇ ਤੇ ਬੈਠ ਕੇ ਰੋਟੀ ਕਿਉਂ ਨਹੀਂ ਖਾ ਰਹੇ, ਘਰ ਦੇ ਵਿੱਚ ਕਿਉਂ ਨਹੀਂ ਰਹਿੰਦੇ ਤੁਸੀਂ, ਤੁਹਾਨੂੰ ਕਿਉਂ ਇਹ ਕੰਮ ਕਰਨਾ ਪੈ ਰਿਹਾ? ਤਾਂ ਜਦੋਂ ਬਾਪੂ ਜੀ ਨੇ ਆਪਣੀ ਹੱਡ ਬੀਤੀ ਦੱਸੀ ਤਾਂ ਸਾਡਾ ਜਿਹੜਾ ਹਿਰਦਾ ਉਹ ਵਲੂੰਧਰਿਆ ਗਿਆ ਤੇ ਅਸੀਂ ਹੁਣ ਉਹ ਬਜ਼ੁਰਗ ਨਾਲ ਗੱਲ ਕਰਾਂਗੇ। ਆਓ ਆਪਾਂ ਤੁਹਾਨੂੰ ਕਰਾਉਂਦੇ ਹਾਂ ਉਹ ਬਜ਼ੁਰਗ ਦੇ ਨਾਲ ਗੱਲ। ਬਾਪੂ ਜੀ, ਤੁਹਾਡਾ ਨਾਮ ਕੀ ਆ?
ਬਲਦੇਵ।
ਕਿੱਥੇ ਰਹਿੰਦੇ ਹੋ ਤੁਸੀਂ?
ਈਸ਼ਰ ਨਗਰ।
ਉਮਰ ਕਿੰਨੀ ਹੈ ਤੁਹਾਡੀ?
ਅੱਸੀ ਸਾਲ।
ਤੇ ਬਾਪੂ ਜੀ, ਜਿਵੇਂ ਤੁਹਾਡੀ ਅੱਸੀ ਸਾਲ ਉਮਰ ਆ, ਇਸ ਉਮਰ ਦੇ ਵਿੱਚ ਬਜ਼ੁਰਗ ਦੇਖਿਆ ਅਸੀਂ ਅਕਸਰ ਘਰਾਂ 'ਚ ਬੈਠੇ ਹੁੰਦੇ ਨੇ, ਤੇ ਤੁਹਾਨੂੰ ਕੀ ਲੋੜ ਪੈ ਗਈ ਇਹ ਕੰਮ ਕਰਨ ਦੀ?
ਬਸ ਆਹੀ ਆ ਜੀ ਜਿਹੜਾ।
ਮਤਲਬ ਤੁਹਾਡਾ ਇੰਨੀ ਉਮਰ 'ਚ ਕੰਮ ਕਰਨ ਦੀ ਕੀ ਲੋੜ ਪੈ ਗਈ ਤੁਹਾਨੂੰ?
ਕੋਈ ਆਪ- ਆਪ ਮਤਲਬ ਬੱਚਾ ਕੋਈ ਨਹੀਂ ਗਾ।
ਬੱਚੇ ਹੈ ਹੀ ਨਹੀਂ ਤੁਹਾਡੇ? ਅੱਛਾ।
ਹਾਂ।
ਤੇ ਇਹ ਕੀ ਕੰਮ ਕਰਦੇ ਹੋ ਤੁਸੀਂ?
ਬਾਹਰ ਪਕੌੜੀਆਂ ਪਕਾੜੀਆਂ ਦਾ ਵੇਚਦੇ ਆ ਆਪ।
ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਨੇ ਤੁਹਾਡੇ?
ਸੌ ਕੁ ਰੁਪਈਆ ਬਣ।
ਬਸ? ਤੇ ਸੌ ਰੁਪਏ ਨਾਲ ਤੁਹਾਡਾ ਗੁਜ਼ਾਰਾ ਚੱਲ ਜਾਂਦਾ?
ਉਹ ਬਸ ਏਦਾਂ ਹੀ ਆ ਬਾਈ।
ਨਹੀਂ ਚੱਲਦਾ। ਤੇ ਜਦੋਂ ਤੁਸੀਂ ਸਾਈਕਲ ਹੀ ਚਲਾਉਂਦੇ ਹੋ, ਇੰਨੀ ਉਮਰ ਆ ਤੁਹਾਡੀ ਤੇ ਤੁਸੀਂ ਹੱਥ ਨਾਲ ਇਹਨੂੰ ਚਲਾਉਂਦੇ ਹੋ, ਤੁਹਾਨੂੰ ਥਕੇਵਾਂ ਨਹੀਂ ਹੁੰਦਾ?
ਚੜ੍ਹ ਜਾਂਦੇ ਸਾਹ ਚੜ੍ਹ।
ਸਾਹ ਚੜ੍ਹਦਾ ਤੁਹਾਨੂੰ, ਪਰ ਫੇਰ ਵੀ ਤੁਸੀਂ ਮਜਬੂਰੀ ਬਸ ਚਲਾਉਂਦੇ ਹੋ।
ਹਾਂ ਬਸ।
ਇਹ ਜਿਹੜਾ ਕਿੰਨੇ ਕੁ ਚਿਰ ਤੋਂ ਇਹ ਕੰਮ ਕਰਦੇ ਹੋ ਤੁਸੀਂ?
ਮੈਂ ਕੋਈ ਦੋ ਦੋ ਕੁ ਮਹੀਨੇ ਤੋਂ ਹੋ ਗਏ, ਦੋ ਤਿੰਨ।
ਅੱਛਾ, ਦੇਖੋ ਤੁਸੀਂ ਬਾਪੂ ਜੀ ਦੱਸ ਰਹੇ ਨੇ ਵੀ ਦੋ ਮਹੀਨੇ ਹੋ ਗਏ ਇਹਨੂੰ ਇਹ ਕੰਮ ਕਰਨ ਲੱਗੇ ਨੂੰ। ਇਸ ਉਮਰ ਦੇ ਵਿੱਚ ਜਾ ਕੇ ਤਾਂ ਜਿਹੜੇ ਇਹੋ ਜਿਹੇ ਬਜ਼ੁਰਗ ਨੇ, ਆਪਾਂ ਅਕਸਰ ਦੇਖਿਆ ਵੀ ਘਰਾਂ ਦੇ ਵਿੱਚ ਬੈਠੇ ਹੁੰਦੇ ਹਨ, ਉਹਨਾਂ ਦੀ ਸੇਵਾ ਹੁੰਦੀ ਹੁੰਦੀ ਆ, ਪਰ ਬਾਪੂ ਜੀ ਨੂੰ ਦੋ ਮਹੀਨੇ ਪਹਿਲਾਂ ਕਿਉਂ ਮਜਬੂਰੀ ਪੈ ਗਈ ਇਹ ਕੰਮ ਕਰਨ ਦੀ? ਜਿਵੇਂ ਬਾਪੂ ਜੀ ਨੇ ਦੱਸਿਆ, ਇਹਨਾਂ ਦੇ ਕੋਈ ਧੀ ਪੁੱਤ ਨਹੀਂ ਹੈਗਾ ਤੇ ਜਿਹੜੀਆਂ ਇਹਨਾਂ ਦੀਆਂ ਲੱਤਾਂ ਨੇ ਉਹ ਸੁੱਕੀਆਂ ਨੇ। ਇੱਕ ਇਹਨਾਂ ਦਾ ਇਹ ਦੱਸ ਰਹੇ ਨੇ, ਤੁਸੀਂ ਕਿਹਦੇ ਕੋਲ ਰਹਿੰਦੇ ਹੋ ਬਾਪੂ ਜੀ?
ਭਤੀਜੇ ਕੋਲੇ।
ਭਤੀਜੇ ਕੋਲ ਰਹਿ ਰਹੇ ਨੇ ਇਹ ਤੇ। ਪਰ ਹੁਣ ਬਾਪੂ ਜੀ ਦੀ ਜਿਹੜੀ ਹਾਲਤ ਆ ਇਸ ਇਸ ਸਮੇਂ ਇਹਨਾਂ ਦੀ ਘਰੇ ਬੈਠਣ ਦੀ ਹਾਲਤ ਆ, ਪਰ ਇਹ ਬਾਪੂ ਜੀ ਦਾ ਜਿਵੇਂ ਕਹਿ ਸਕਦੇ ਆਪਾਂ ਵੀ ਜਿਹੜਾ ਦਿਲ ਆ ਉਹ ਕਮਜ਼ੋਰ ਨਹੀਂ ਗਾ, ਕਿਉਂਕਿ ਇਸ ਵੀਲ ਚੇਅਰ ਤੇ ਇਹ ਘਰ ਘਰ ਦੇ ਵਿੱਚ ਜਾ ਕੇ ਬੱਚਿਆਂ ਨੂੰ ਛੋਟੇ ਛੋਟੇ ਜਿਹੜੇ ਪੈਕਟ ਨੇ ਉਹ ਵੇਚਦੇ ਨੇ, ਉਸ ਉਹਨਾਂ ਨਾਲ ਜਿਹੜਾ ਆਪਣਾ ਮਾੜਾ ਮੋਟਾ ਜਿਹੜਾ ਘਰ ਦਾ ਇਹ ਖਰਚ ਚਲਾਉਂਦੇ ਨੇ। ਬਾਬਾ ਜੀ, ਤੁਸੀਂ ਹੁਣ ਕੀ ਮੰਗ ਕਰਦੇ ਹੋ ਜਿਹੜੇ ਸਾਡੇ ਸਮਾਜ ਸੇਵੀ ਨੇ, ਸਾਡੇ ਐਨ ਆਰ ਆਈ ਵੀਰ ਨੇ, ਸਾਡੇ ਜਿਹੜੇ ਹੋਰ ਮਤਲਬ ਐਨ ਜੀ ਓ ਵਾਲੇ ਨੇ, ਕੀ ਮੰਗ ਕਰਦੇ ਉਹਨਾਂ ਤੋਂ?
ਇਹ ਮੰਗਾ
ਤੇ ਜਿਵੇਂ ਤੁਸੀਂ ਤੋਂ ਇਹ ਸਾਈਕਲ ਹੀ ਚੱਲਦੀ ਨਹੀਂ ਗੀ, ਤੁਸੀਂ ਫਿਰ ਕਿਹੜੀ ਸਾਈਕਲ ਦੀ ਮੰਗ ਕਰਦੇ?
ਚੱਲਦੀ ਨਹੀਂ ਗੀ। ਉਹ ਕੋਈ ਵੀ ਗੈ ਗੈਸ ਵਾਲੀ ਦੇ ਦੇ।
ਜਾਂ ਗੈਸ ਵਾਲੀ ਜਾਂ ਬੈਟਰੀ ਵਾਲੀ, ਇਹਨਾਂ ਨੂੰ ਜਿਹੜੀ ਸਾਈਕਲੀ ਦੀ ਉਹ ਲੋੜ ਆ, ਫਿਰ ਤੁਹਾਡਾ ਕੰਮ ਵਧੀਆ ਚੱਲੂਗਾ।
ਆ ਚੱਲੀ ਜਾਊਗਾ ਫਿਰ।
ਜਿਵੇਂ ਆਹ ਪਿੱਛੇ ਤੁਸੀਂ ਟਰੰਕ ਰੱਖਿਆ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਟਰੰਕ ਵੀ ਦਿਖਾਉਣ। ਇਹ ਜਿਹੜਾ ਟਰੰਕ ਆ ਇਹ ਬਾਪੂ ਦਾ, ਦੇਖੋ ਕਿੰਨਾ ਭਾਰਾ ਵਾ ਇਹ। ਇਹਦੇ ਵਿੱਚ ਇਹਦਾ ਸਮਾਨ ਪਿਆ, ਜਿੱਥੇ ਇਹਦਾ ਸਮਾਨ ਪਿਆ ਉੱਥੇ ਹੀ ਇਹ ਪਾਣੀ ਵੀ ਰੱਖਿਆ ਹੋਇਆ, ਕਿਉਂਕਿ ਇਹਨਾਂ ਨੂੰ ਸਾਹ ਚੜ੍ਹ ਜਾਂਦਾ, ਪਾਣੀ ਵੀ ਰੱਖਿਆ ਇਹਨਾਂ ਦਾ। ਤੇ ਪਰ ਇਹਨਾਂ ਨੂੰ ਲੋੜ ਆ ਵੀ ਜੇ ਕੋਈ ਐਨ ਆਰ ਆਈ ਵੀਰ ਜਾਂ ਸਮਾਜ ਸੇਵੀ ਜਾਂ ਐਨ ਜੀ ਓ ਵਾਲੀ ਕੋਈ ਵੀ ਦਾਨੀ ਸੱਜਣ ਇਸ ਬਜ਼ੁਰਗ ਦੀ ਬੈਟਰੀ ਵਾਲੀ ਸਾਈਕਲ ਦੀ ਮਦਦ ਕਰ ਦਿੰਦਾ ਵਾ, ਤਾਂ ਮੈਨੂੰ ਲੱਗਦਾ ਵੀ ਇਹ ਬਜ਼ੁਰਗ ਆ ਜਿਹੜਾ, ਜਿਵੇਂ ਇਹਨਾਂ ਦੇ ਦਿਲ ਦੇ ਵਿੱਚ ਇਹ ਹੌਸਲਾ ਵਾ, ਦਿਲ ਇਹਨਾਂ ਦਾ ਜਿਹੜਾ ਉਹ ਕਮਜ਼ੋਰ ਨਹੀਂ ਗਾ, ਪਰ ਦੇਖਣ ਨੂੰ ਇਹ ਬਜ਼ੁਰਗ ਕਮਜ਼ੋਰ ਲੱਗਦੇ ਨੇ। ਇਹ ਕਹਿ ਰਹੇ ਨੇ ਵੀ ਮੈਂ ਕਮਾ ਕੇ ਖਾਣ ਵਾਲਾ, ਵੀ ਮੈਂ ਕੰਮ ਕਰਨ ਵਾਲਾ ਵਾਂ, ਪਰ ਮੇਰੇ ਮੈਨੂੰ ਹੈਂਡੀਕੈਪਟ ਹੋਣ ਕਰਕੇ ਜਿਹੜੀ ਮੇਰੇ ਤੋਂ ਸਾਈਕਲ ਹੀ ਨਹੀਂ ਚੱਲਦੀ। ਪਰ ਕਿਤੇ ਨਾ ਕਿਤੇ ਜਾ ਕੇ ਜਿਹੜੀ ਇਹਨਾਂ ਦੀ ਗਰੀਬੀ ਆ, ਉਹ ਜਿਹੜੇ ਹਾਲਾਤ ਨੇ, ਮਾੜੇ ਹਾਲਾਤ ਨੇ ਜਿਹੜੇ, ਉਹ ਇਹਨਾਂ ਨੂੰ ਕੰਮ ਕਰਨ ਦੇ ਵਿੱਚ ਰੁਕਾਵਟ ਬਣਦੇ ਹਨ। ਪਰ ਜੇ ਇਹਨਾਂ ਨੂੰ ਕੋਈ ਸਾਈਕਲੀ ਵੀਲ ਚੇਅਰ ਦਿੱਤੀ ਜਾਵੇ ਜਾਂ ਕਿਸੇ ਐਨ ਜੀ ਓ ਵੱਲੋਂ ਜਿਹੜੀ ਕਿ ਬੈਟਰੀ ਤੇ ਚੱਲਦੀ ਆ, ਉਹਦੇ ਉੱਪਰ ਸੱਤ ਪਾਈ ਹੋਵੇ, ਮਗਰ ਉਹਦੇ ਜਿਹੜਾ ਇੱਕ ਮਤਲਬ ਉਹ ਰੱਖਿਆ ਜਾਵੇ, ਪੇਟੀ ਬਣਾਈ ਜਾਵੇ ਸਮਾਨ ਰੱਖਣ ਵਾਸਤੇ, ਤਾਂ ਕਿਤੇ ਨਾ ਕਿਤੇ ਜਾ ਕੇ ਇਹ ਬਾਪੂ ਜੀ ਨੇ ਜਿਹੜੇ ਇਹ ਨਾਲੇ ਤਾਂ ਕੰਮ ਕਰਨਗੇ, ਨਾਲੇ ਆਪਦਾ ਪੇਟ ਪਾਲਣਗੇ, ਨਾਲੇ ਜਿਹੜਾ ਇਹਨਾਂ ਦੇ ਮਨ ਦੇ ਵਿੱਚ ਕੰਮ ਕਰਨ ਦਾ ਇਰਾਦਾ ਵਾ ਉਹ ਬਰਕਰਾਰ ਰਹੇਗਾ। ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਤੁਹਾਡੀ ਉਮਰ ਦੇ ਵਿੱਚ ਮੰਜਿਆਂ ਤੇ ਬੈਠੇ ਨੇ ਪਰ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਬਸ ਕੰਮ ਕਰ ਕਰ ਕਰੋ ਮਾੜਾ।
ਵੀ ਕੰਮ ਕਰਕੇ ਰੋਟੀ ਖਾਓ। ਤੁਸੀਂ ਅੱਸੀ ਸਾਲ ਦੀ ਉਮਰ 'ਚ ਵੀ ਕੰਮ ਕਰਦੇ ਹੋ ਤੇ ਨਾਲੇ ਤੁਸੀਂ ਹੈਂਡੀਕੈਪਟ ਹੋ, ਤੁਹਾਡੀਆਂ ਜਿਹੜੀਆਂ ਲੱਤਾਂ ਕੰਮ ਨਹੀਂ ਕਰਦੀਆਂ।
ਕੰਮ ਕੰਮ ਕਰਦੇ ਆ। ਇਹ ਮੁੱਢ ਤੋਂ ਨੇ।
ਉਹੀ ਮੈਂ ਗੱਲ ਕਰਦਾ ਵੀ ਜਿਹੜੇ ਲੋਕ ਪਿੰਡਾਂ ਦੇ ਵਿੱਚ ਅਸੀਂ ਦੇਖਿਆ ਅਕਸਰ, ਤੁਹਾਡੀ ਤੁਹਾਡੀ ਤਾਂ ਅੱਸੀ ਸਾਲ ਉਮਰ ਆ, ਉਦੋਂ ਘੱਟ ਉਮਰ ਦੇ ਵੀ ਜਿਹੜੇ ਲੋਕ ਨੇ ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਬੈਠ ਕੇ ਗੱਲਾਂ ਮਾਰਦੇ ਨੇ, ਪਰ ਤੁਸੀਂ ਨਾ ਤਾਂ ਤੁਹਾਡੇ ਕੋਈ ਧੀ ਪੁੱਤ ਆ, ਤੁਹਾਡੀ ਇਕੱਲੀ ਜਾਨ ਆ, ਪਰ ਤੁਸੀਂ ਇਸ ਉਮਰ 'ਚ ਕੰਮ ਕਰਦੇ ਹੋ। ਉਹਨਾਂ ਜਿਹੜੇ ਉਹ ਵਿਹਲੇ ਲੋਕ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਉਹ ਕੰਮ ਕਰਨ, ਮੈਂ ਆਪਣਾ ਬੈਠ ਕੇ।
ਅੱਛਾ,
ਹਾਂ, ਵੀ ਘਰੇ ਤੇ ਕੁਛ ਨਹੀਂ ਬਣਦਾ ਹੁਣ।
ਤੁਹਾਡਾ ਦਿਲ ਕੀ ਕਹਿੰਦਾ ਵਾ?
ਮੇਰਾ ਦਿਲ ਕੇ ਬਸ ਠੀਕ ਆ ਵੀ ਕੰਮ ਕਰਨ ਦਾ।
ਦੇਖੋ ਤੁਸੀਂ ਬਜ਼ੁਰਗ ਦਾ ਜਿਹੜਾ ਦਿਲ ਆ ਉਹ ਅਜੇ ਵੀ ਬਜ਼ੁਰਗ ਦੱਸ ਰਹੇ ਨੇ ਵੀ ਮੇਰਾ ਦਿਲ ਆ ਜਿਹੜਾ ਮੈਂ ਕੰਮ ਕਰਨਾ ਵਾ, ਪਰ ਕੰਮ ਕਰਨ ਦੇ ਵਿੱਚ ਜਿਹੜੇ ਰਾਹ ਦੇ ਵਿੱਚ ਇਹਦੇ ਅੜਿੱਕਾ ਬਣ ਰਹੀ ਹੈ ਉਹ ਸਾਈਕਲ ਹੀ ਬਣ ਰਹੀ ਹੈ ਜਿਹੜੀ ਕਿ ਹੱਥ ਨਾਲ ਚਲਾਉਂਦੇ ਨੇ। ਅਸੀਂ ਦੇਖਿਆ ਵੀ ਜਦੋਂ ਚੜ੍ਹਾਈ ਆਉਂਦੀ ਹੈ ਤਾਂ ਸਾਈਕਲ ਹੀ ਨਹੀਂ ਚਲਾ ਸਕਦੇ ਤੇ ਇਹਨਾਂ ਨੂੰ ਜਿਹੜਾ ਸਾਹ ਚੜ੍ਹ ਜਾਂਦਾ ਵਾ। ਬਾਬਾ ਜੀ, ਅਗਰ ਤੁਹਾਨੂੰ ਕੋਈ ਐਨ ਆਈ ਵੀਰ ਜਾਂ ਦਾਨੀ ਸੱਜਣ ਜਾਂ ਐਨ ਜੀ ਓ ਵਾਲੇ ਸਾਈਕਲ ਹੀ ਦੇ ਦਿੰਦੇ ਨੇ, ਫਿਰ ਤੁਹਾਡਾ ਕੰਮ ਵਧੀਆ ਚੱਲੂ?
ਆ ਚੱਲੂਗਾ ਫਿਰ, ਫਿਰ ਵਧੀਆ ਚੱਲੂਗਾ।
ਫਿਰ ਤੁਸੀਂ ਖੁਸ਼ ਹੋ? ਆਪਣੀ ਇਸ ਵੀਡੀਓ ਨੂੰ ਕੋਈ ਉਹ ਤੁਹਾਡਾ ਜਿਹੜਾ ਸਮਾਜ ਸੇਵੀ ਆ, ਐਨ ਆਰ ਆਈ ਆ ਜਾਂ ਦਾਨੀ ਸੱਜਣ, ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਸਾਈਕਲ ਕਿਹੋ ਜਿਹੀ ਚਾਹੀਦੀ ਆ?
ਬਸ ਗੈ ਆ ਗੈਸ ਵਾਲੀ।
ਬੈਟਰੀ ਵਾਲੀ ਚਾਹੀਦੀ ਆ ਨਾ? ਠੀਕ ਆ, ਫਿਰ ਤੁਹਾਡਾ ਕੰਮ ਵਧੀਆ ਚੱਲੂ।
ਹਾਂ, ਬੈਂਟਰੀ ਗੈਸ। ਹਾਂ, ਮੈਂ ਵਧੀਆ ਚੱਲ ਪਿਆ।
ਤੇ ਤੁਹਾਡੇ ਕੋਲ ਮੋਬਾਈਲ ਹੈਗਾ ਕੋਈ?
ਨਾ, ਮੈਂ ਕੋਈ ਨਹੀਂ।
ਇਹ ਬਜ਼ੁਰਗ ਬਲਦੇਵ ਸਿੰਘ ਨਾਮ ਦੱਸਿਆ ਤੁਸੀਂ, ਮਗਰਲਾ ਪਿੰਡ ਕਿਹੜਾ ਤੁਹਾਡਾ ਤੇ ਇੱਥੇ ਕਿੱਥੇ ਰਹਿੰਦੇ ਹੋ?
ਬੇਰ। ਇੱਥੇ ਮੈਂ ਈਸ਼ਰ ਨਗਰ।
ਈਸ਼ਰ ਨਗਰ ਰਹਿੰਦੇ ਨੇ, ਮਗਰਲਾ ਪਿੰਡ ਇਹਨਾਂ ਦਾ ਬੇਰ ਆ, ਮਲੌਦ ਦੇ ਕੋਲੇ ਆ। ਪਰ ਇਹ ਬਜ਼ੁਰਗ ਬਲਦੇਵ ਸਿੰਘ ਦੱਸ ਰਹੇ ਨੇ, ਜਿਨ੍ਹਾਂ ਦੀ ਅੱਸੀ ਸਾਲ ਉਮਰ ਆ, ਵੀ ਇਹਨਾਂ ਦੇ ਕੋਲ ਮੋਬਾਈਲ ਨਹੀਂਗਾ। ਤੇ ਉਹ ਜੋ ਉਹ ਵੀਰ ਜਿਹੜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਆਪਣਾ ਨੰਬਰ ਆ ਜਿਹੜਾ ਮੇਰਾ ਨੰਬਰ ਆ ਅਠਾਨਵੇਂ ਇੱਕ ਤਰਵੰਜਾ ਪੈਂਤੀ ਛੇ ਸੌ ਪੰਜਾਹ, ਅ, ਤੁਹਾਡਾ ਆਪਣਾ ਦਾਰਾ ਕਬੱਡੀ, ਮੈਂ Nirpakh Post ਤੋਂ। ਜੇ ਕੋਈ ਦਾਨੀ ਸੱਜਣ ਵੀਰ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਵਾ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਵਾ, ਕਿਉਂਕਿ ਬਜ਼ੁਰਗ ਦੇ ਕੋਲ ਨਾ ਤਾਂ ਕੋਈ ਮੋਬਾਈਲ ਆ, ਕੋਈ ਇਹੋ ਜਿਹਾ ਸਾਧਨ ਨਹੀਂਗਾ ਵੀ ਇਹ ਤੁਹਾਡੇ ਨਾਲ ਸੰਪਰਕ ਕਰ ਸਕੇ। ਇਸ ਤੋਂ ਪਹਿਲਾਂ ਵੀ ਅਸੀਂ ਇੱਕ ਕਿਸੇ ਭੈਣ ਦੀ ਵੀਡੀਓ ਪਾਈ ਸੀ, ਉਹਨਾਂ ਨੂੰ ਮੇਰੇ ਅ, ਦਾਨੀ ਸੱਜਣਾ ਵੱਲੋਂ ਨੀਡਸ ਸਿਟੀ ਨੀਡਜ਼ ਵੱਲੋਂ ਉਸ ਜਿਹੜੀ ਵੀਲ ਚੇਅਰ ਆ ਅ, ਬੈਟਰੀ ਵਾਲੀ ਉਹ ਦਿੱਤੀ ਗਈ ਸੀ। ਅਸੀਂ ਇੱਕ ਵਾਰੀ ਫੇਰ ਦਾਨੀ ਸੱਜਣਾ ਨੂੰ, ਐਨ ਆਰ ਆਈ ਵੀਰਾਂ ਨੂੰ ਜਾਂ ਐਨ ਜੀ ਓ ਵਾਲਿਆਂ ਨੂੰ ਰਿਕੁਐਸਟ ਕਰਨੀ ਚਾਹੁੰਦੇ ਆ ਵੀ ਇਸ ਬਜ਼ੁਰਗ ਦੀ ਅਸ- ਜੋ ਜਿਨ੍ਹਾਂ ਦੀ ਅੱਸੀ ਸਾਲ ਉਮਰ ਆ, ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਮਦਦ ਕਰਨ ਲਈ ਸੰਪਰਕ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਤਰਵੰਜਾ ਪੈਂਤੀ ਛੇ ਸੌ ਪੰਜਾਹ। ਮਿਹਰਬਾਨੀ, thank you ਜੀ।